ਲੋ ਜੀ, ਟੀਚਰਾਂ ਵਾਸਤੇ ਇੱਕ ਹੋਰ ਵੈਕੈਂਸੀ ਲੈ ਕੇ ਆ ਹਾਜ਼ਰ ਹੋ ਚੁੱਕੇ ਹਾਂ। ਇਕੱਲੇ ਟੀਚਰਾਂ ਵਾਸਤੇ ਨਹੀਂ, ਨੋਨ ਟੀਚਰ ਵੈਕੈਂਸੀਜ਼ ਵੀ ਨਾਲ ਹੀ ਨਿਕਲੀਆਂ ਨੇ। ਠੀਕ ਹੈ ਜੀ, ਕਿੱਥੇ ਨਿਕਲੇ, ਕਿੱਥੇ ਨੇ, ਤੁਹਾਨੂੰ ਸਾਰਾ ਡਿਟੇਲ ਨਾਲ ਦੱਸਦੇ ਹਾਂ ਅਸੀਂ ਜੀ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਦੇ ਵਿੱਚ। ਜਿਵੇਂ ਤੁਹਾਨੂੰ ਪਤਾ ਹੈ, ਪੰਜਾਬ ਦੇ ਜਦੋਂ ਕਿ ਜੋਬ ਆਉਂਦੀ ਹੈ, ਉਹਨਾਂ ਰਿਲੇਟਡ ਹਰ ਇੱਕ ਅਪਡੇਟ ਤੁਹਾਡੇ ਕੋਲ ਲੈ ਕੇ ਹਾਜ਼ਰ ਹੁੰਦੇ ਹਾਂ। ਅੱਜ ਇੱਕ ਹੋਰ ਅਪਡੇਟ ਹੈ। ਕਿੱਥੇ ਜੀ? ਪੰਜਾਬ ਦੇ ਸਕੂਲਾਂ ਵਿੱਚ ਨਿਕਲੀਆਂ ਪੋਸਟਾਂ ਟੀਚਿੰਗ ਅਤੇ ਨਾਨ ਟੀਚਿੰਗ ਸਟਾਫ ਦੀਆਂ। ਠੀਕ ਹੈ ਜੀ, ਪੋਸਟਾਂ ਕਹਿੰਦੇ ਮਦਰ ਟੀਚਰ, ਪ੍ਰਾਇਮਰੀ ਟੀਚਰ, ਠੀਕ ਹੈ ਜੀ, ਅਧਿਆਪਕ ਟੀਜੀਟੀ ਤੇ ਪੀਜੀਟੀ। ਕੋਈ ਫੀਸ ਨਹੀਂ। ਪੋਸਟਾਂ ਕਹਿੰਦੇ physics, chemistry, biology, economics, computer, anything, ਸਾਰੇ ਪੋਸਟ ਹੈਗੀਆਂ ਨੇ। ਕਿੱਥੇ ਨਿਕਲੇ ਨੇ, ਕਿਵੇਂ ਅਪਲਾਈ ਕਰਨਾ ਹੈ, ਸਾਰਾ ਪ੍ਰੋਸੈਸ ਨੂੰ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਲੈ ਕੇ ਆ ਗਏ ਨੋਟੀਫਿਕੇਸ਼ਨ ਤੇ ਜੀ। ਪੋਸਟਾਂ ਨੇ ਦਿੱਲੀ ਪਬਲਿਕ ਸਕੂਲ ਬਠਿੰਡਾ। ਪੋਸਟਾਂ ਹੀ ਬਠਿੰਡੇ, ਸੀਬੀਐਸਈ ਮੀਡੀਅਮ ਹੋਊਗਾ ਜੀ। ਠੀਕ ਹੈ ਜੀ, ਅੰਡਰ ਦਿੱਲੀ ਪਬਲਿਕ ਸਕੂਲ ਦੇ ਅੰਡਰ ਆਉਂਦਾ ਜੀ, ਨਿਊ ਦਿੱਲੀ ਦੇ ਅੰਡਰ। ਇਹਨਾਂ ਬੋਲੇ ਆਸ ਇਹ secondary co education English medium school ਹੈ ਜੀ। ਠੀਕ ਹੈ, ਮੀਡੀਅਮ ਕਿਹੜਾ ਇਹਨਾਂ ਨੇ ਬੋਲਿਆ ਗਿਆ? ਇੰਗਲਿਸ਼ ਮੀਡੀਅਮ ਹੀ ਹੋਊਗਾ। ਇਹਨਾਂ ਨੇ ਬੋਲਿਆ ਜੀ ਇੰਟਰਸਟਡ ਕੈਂਡੀਡੇਟ, ਜਿਹੜੇ ਕੈਂਡੀਡੇਟ ਇੰਟਰਸਟਡ ਨੇ, ਉਹਨਾਂ ਦਾ ਰਿਕਾਰਡ ਵਧੀਆ ਤੇ ਸੋਹਣਾ ਹੋਣਾ ਚਾਹੀਦਾ। ਐਕਸੀਲੈਂਟ ਕਮਿਊਨੀਕੇਸ਼ਨ, ਕੰਪਿਊਟਰ ਸਕਿੱਲ, ਨਾਲ ਕੰਪਿਊਟਰ ਦੀ ਵੀ ਨੌਲੇਜ ਹੋਣੀ ਜ਼ਰੂਰੀ ਹੈ ਤੇ ਘੱਟੋ ਘੱਟ ਹੋਵੇ ਜੀ ਪੰਜ ਸਾਲ ਦਾ ਐਕਸਪੀਰੀਅੰਸ। ਤੇ ਜਿਹੜੇ ਪੀਜੀਟੀ ਵਾਲੇ ਆ, ਉਹਨਾਂ ਨੂੰ ਹੋਵੇ ਘੱਟੋ ਘੱਟ ਤਿੰਨ ਸਾਲ ਦਾ ਐਕਸਪੀਰੀਅੰਸ, ਉਹ ਸੌਰੀ, ਪੀਜੀਟੀ ਵਾਲਿਆਂ ਨੂੰ ਪੰਜ ਸਾਲ ਦਾ ਐਕਸਪੀਰੀਅੰਸ, ਟੀਜੀਟੀ ਵਾਲਿਆਂ ਨੂੰ ਤੇ ਪੀਆਰਟੀ ਵਾਲਿਆਂ ਨੂੰ ਤਿੰਨ ਸਾਲ ਦਾ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ। ਠੀਕ ਹੈ ਜੀ, ਹੁਣ ਗੱਲ ਕਰਦੇ ਆ ਪੀਜੀਟੀ। ਪੀਜੀਟੀ ਵਾਲੇ ਜਿਹੜੇ ਹੈਗੇ ਨੇ, ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਹੈ, ਮੈਥਮੈਟੀਕਲ, ਠੀਕ ਹੈ, ਬਿਜ਼ਨਸ ਸਟੱਡੀਜ਼, ਇਕਨੋਮਿਕਸ ਆ ਗਿਆ, ਠੀਕ ਹੈ ਜੀ, ਅਕਾਊਂਟੈਂਟਸ ਇੰਗਲਿਸ਼ ਤੇ ਆ ਗਏ, ਹਿਸਟਰੀ, ਜੀਓਗ੍ਰਾਫੀ, ਪੋਲੀਟੀਕਲ ਸਾਇੰਸ ਤੇ ਸੋਸ਼ੀਓਲੋਜੀ। ਠੀਕ ਹੈ ਜੀ, ਇਹ ਪੋਸਟਾਂ ਨੇ। ਤੇ ਟੀਜੀਟੀ ਵਾਲੇ ਦੀ ਗੱਲਾਂ ਆ ਗਈਆਂ। ਟੀਜੀਟੀ ਵਾਸਤੇ math, Hindi, English, science, social science ਤੇ ਫ੍ਰੈਂਚ, ਫ੍ਰੈਂਚ ਦੀ ਵਧੀਆ ਨੌਲੇਜ ਹੋਣੀ ਜ਼ਰੂਰੀ ਹੈ। ਤੇ ਨੈਕਸਟ ਪੋਸਟ ਆ ਗਈ ਪੀਆਰਟੀ। ਪੀਆਰਟੀ ਵਾਸਤੇ ਹੈ ਕਿ English, E V S C, math, computer science, ਠੀਕ ਹੈ ਜੀ। ਤੇ ਮਦਰ ਟੀਚਰ, ਜਿਹੜੇ ਮਦਰ ਟੀਚਰ ਨੇ nursery, L K G, U K G, first class ਤੇ ਸੈਕਿੰਡ ਕਲਾਸ ਨੂੰ ਜਿਹੜਾ ਕਿ ਪੜ੍ਹਾਉਣਾ ਹੋਊਗਾ। ਠੀਕ ਹੈ ਜੀ, ਹੁਣ ਜਿਵੇਂ ਕਿ ਇਹਨਾਂ ਨੇ ਦੱਸ ਹੀ ਰੱਖਿਆ ਹੈਗਾ ਕਿ ਉਸ ਤੋਂ ਬਾਅਦ ਸਟੂਡੈਂਟ ਕਾਉਂਸਲਰ ਦੀ ਵੀ ਪੋਸਟਾਂ ਦੀ ਲੋੜ ਹੈ ਇਹਨਾਂ ਨੂੰ, ਸਪੈਸ਼ਲ ਐਜੂਕੇਸ਼ਨ ਦੇ ਕੇਡਰ ਦੇ ਮਿਊਜ਼ਿਕ ਟੀਚਰ ਤੇ ਸਪੋਰਟ ਟੀਚਰ, ਇਹਨਾਂ ਦੀ ਵੈਕੈਂਸੀ ਲੋੜ ਹੈ। ਜਿਹੜੇ ਵੀ ਅਪਲਾਈ ਕਰਨਾ ਚਾਹੁੰਦੇ ਨੇ, ਇਹਨਾਂ ਦੀ ਮੇਲ ਆਈਡੀ ਹੈਗੀ ਹੈ ਜੀ। ਠੀਕ ਹੈ ਜੀ, ਚੁੱਪ ਕਰਕੇ ਇਹਨਾਂ ਮੇਲ ਆਈਡੀ ਤੁਸੀਂ ਰਿਜ਼ਿਊਮ ਆਪਦਾ ਸੈਂਡ ਕਰ ਦੇਣਾ ਵਾ। ਸੈਲਰੀ ਜਿਹੜੀ ਦੱਸੀ ਹੈ ਨਾ, ਸੈਲਰੀ ਕਿਹੜੀ ਹੈਗੀ ਆ, ਤੁਹਾਡੀ ਉਸ ਤਰ੍ਹਾਂ ਗੱਲਬਾਤ ਦੁਆਰਾ ਹੀ ਤੈਅ ਕੀਤੀ ਜਾਊਗੀ। ਬੀਪੀਓ ਭੋਖੜਾ ਗੋਨਿਆਣਾ ਰੋਡ ਤੇ ਇਹ ਸਕੂਲ ਹੈ ਜੀ। ਠੀਕ ਹੈ, ਉੱਥੇ ਜਾ ਕੇ ਵਿਜ਼ਿਟ ਕਰ ਸਕਦੇ ਹੋ। ਬਾਕੀ ਇਹਨਾਂ ਦੇ ਦੋ ਆਪਦੇ ਕੰਟੈਕਟ ਨੰਬਰ ਦੱਸੇ ਹੋਏ ਨੇ। ਬਾਕੀ ਇਹਨਾਂ ਦੇ ਇਹਨਾਂ ਦਾ ਆਪਣਾ ਐਡਰੈਸ ਹੈ, ਸੋਰੀ, ਆਪਣੀ ਇਹਨਾਂ ਦੀ ਵੈਬਸਾਈਟ ਹੈ, ਤੁਸੀਂ ਇਸ 'ਤੇ ਵੀ ਜਾ ਕੇ ਨਾ ਫਾਰਮ ਲੈ ਸਕਦੇ ਹੋ। ਜਿਹਨੇ ਅਪਲਾਈ ਕਰਨ ਤੇ ਇੱਕ ਨਾ ਕਿਊ ਆਰ ਕੋਡ ਹੈ, ਤੁਸੀਂ ਇਹ 'ਤੇ ਅਪਲਾਈ ਕਰ ਸਕਦੇ ਹੋ। ਬਾਕੀ ਸਭ ਨੇ ਜਿਹਨੇ ਵੀ ਅਪਲਾਈ ਕਰਨਾ ਹੈ, ਤੁਸੀਂ ਉਹਨਾਂ ਦਾ ਫੋਨ ਨੰਬਰ 'ਤੇ ਵਿਜ਼ਿਟ ਜ਼ਰੂਰ ਕਰਨਾ ਹੈ। ਠੀਕ ਹੈ ਜੀ, ਇੱਕ ਵਾਰੀ ਗੱਲ ਕਰਕੇ ਫੇਰ ਹੀ ਅਪਲਾਈ ਕਰਨਾ ਵਾ। ਠੀਕ ਹੈ, ਜਿਹਨੂੰ ਨੋਟੀਫਿਕੇਸ਼ਨ ਦੀ ਲੋੜ ਹੋਊਗੀ, ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ ਹੈਗਾ, ਉੱਥੇ ਤੁਸੀਂ ਡਾਊਨਲੋਡ ਕਰ ਸਕਦੇ ਹੋ ਜੀ। ਬਾਕੀ ਆਪਣਾ ਜਿਵੇਂ ਤੁਹਾਨੂੰ ਪਤਾ ਹੀ ਹੈ, ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਹੀ WhatsApp group ਹੈ, ਤੁਸੀਂ ਉਹ ਜੁਆਇਨ ਕਰ ਲਓ। ਉੱਥੇ ਸਾਨੂੰ ਹਰ ਇੱਕ ਤਰ੍ਹਾਂ ਦਾ ਨੋਟੀਫਿਕੇਸ਼ਨ ਕੁਝ ਵੀ ਆਉਂਦਾ ਹੈ, ਚਾਹੇ ਆਪਣੀ ਐਡ ਪਾਈ ਨਾ ਆਪਸ ਨੂੰ, ਉੱਥੇ ਜ਼ਰੂਰ ਪ੍ਰੋਵਾਈਡ ਕਰਵਾਉਣੇ ਆ। ਹੁਣ ਜਿਹੜੇ ਬੱਚਿਆਂ ਨੇ ਕਰਨੀ ਹੈ ਪੀਜੀਟੀ, ਜਿਹੜੇ ਉਹਨਾਂ ਕੇ ਪੀਜੀਟੀ, ਉਹਨਾਂ ਵਾਸਤੇ ਕੁਆਲੀਫਿਕੇਸ਼ਨ ਦੀ ਗੱਲ ਕਰਨੀ ਹੈ ਪੋਸਟ ਗ੍ਰੈਜੂਏਟ, ਟੀਜੀ ਵਾ ਟੀਜੀਟੀ ਵਾਸਤੇ ਟ੍ਰੇਨਡ ਗ੍ਰੈਜੂਏਟ ਟੀਚਰ ਆ ਗਏ, ਠੀਕ ਹੈ ਜੀ। ਤੇ ਪੀਆਰਟੀ ਵਾਸਤੇ ਪ੍ਰਾਇਮਰੀ ਕਲਾਸਾਂ ਵਾਲੇ ਆ ਗਏ ਤੇ ਨਰਸਰੀ ਤੇ ਮਦਰ ਟੀਚਰ ਵਾਸਤੇ ਇਸ ਨੂੰ ਗੱਲਬਾਤ ਨਹੀਂ ਤੈਅ ਕਰ ਲੈਣਗੇ, ਠੀਕ ਹੈ ਜੀ। ਤੇ ਹੁਣ ਮੇਨ ਗੱਲ ਕਿ ਜੇ ਕਿਸੇ ਨੇ ਵੀ ਤਿਆਰੀ ਆਪਣੀ ਹਰ ਕਿੰਨੀ ਏਜ ਦੀ ਗੱਲ ਹੈ, ਤੇ ਏਜ ਜਿਹੜੀ ਕਿ ਇਹਨਾਂ ਦੱਸੀ ਹੈ ਅਠਾਰਾਂ ਤੋਂ ਲੈ ਕੇ ਚਾਲੀ ਸਾਲ ਦੇ ਵਿੱਚ ਵਿੱਚ ਏਜ ਹੋਵੇ, ਕੋਈ ਚੱਕਰ ਵਾਲੀ ਗੱਲ ਨਹੀਂ ਗੀ, ਠੀਕ ਹੈ। ਹੁਣ ਜੇ ਸਾਡੇ ਦੁਆਰਾ ਤਾਂ ਤੁਹਾਨੂੰ ਵਧੀਆ ਲੱਗਿਆ, ਇਸ ਤਰ੍ਹਾਂ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ ਐਜੂਕੇਟਰ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਤੇ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਆਲ ਬਟਨ ਜ਼ਰੂਰ ਔਨ ਕਰੋ। ਮਿਲਦੇ ਨੈਕਸਟ ਅਪਡੇਟ ਨਾਲ, ਧੰਨਵਾਦ ਜੀ।